ਲੱਗਾ ਤੇ ਗਵਾਂਢੀਆਂ ਦਾ ਲੱਗਾ ਤੇ ਵੇਚਦਾ ਕੌਣ ਹੈ? ਠੇਠਰ ਦਾ ਪਤਾ ਵੀ ਹੈ ਵੀ ਪਿੰਡ 'ਚ ਵੇਚਦਾ ਕੌਣ ਹੈ? ਬੰਦੇ ਫੜਦੇ ਹੀ ਨਹੀਂ। ਗੁਰੂ ਕੇ ਸਿੱਖੋ, ਇਹ ਅੱਗ ਜੰਗਲ ਦੀ ਤਰ੍ਹਾਂ ਵੱਧਦੀ ਜਾਵੇਗੀ। ਤੁਸੀਂ ਨਹੀਂ ਮਰਦੋ ਖਲੋਗੇ ਤੇ ਕੌਣ ਖਲੋਵੇਗਾ? ਚੌਲ ਖਾਣਿਆਂ ਥੋੜੀ ਖਲੋਣਾ ਹੈ। ਆ ਬੰਬ ਚੱਲੇ, ਸਾਰੀਆਂ ਟ੍ਰੇਨਾਂ ਭਰ ਕੇ ਪਿੱਛੇ ਨੂੰ ਚਲੀਆਂ ਗਈਆਂ, ਇਹਨਾਂ ਥੋੜੀ ਖਲੋਣਾ ਹੈ। ਖਲੋਣਾ ਤੁਹਾਨੂੰ ਪੈਣਾ। ਤੇ ਬੱਚੇ ਨੇ ਤੁਹਾਡੇ 22 22 ਸਾਲ ਪਾਲ ਕੇ, ਮੈਂ ਤਾਂ ਹੈਰਾਨ ਆ ਵੀ ਤੁਸੀਂ ਇਹਨਾਂ ਚਵਲਾਂ ਨੂੰ ਦੇ ਕਿਵੇਂ ਦਿੰਦੇ ਹੋ, ਪਿੰਡ ਦੇ ਵਿੱਚ ਗੰਦ ਆਉਣ ਕਿਵੇਂ ਦਿੰਦੇ ਹੋ? ਇੱਕ ਲੱਕ ਬੰਨ ਕੇ ਤੁਰੋ ਨਾ। ਸਰਕਾਰਾਂ ਕੁਝ ਕਰਦੀਆਂ ਜੇ, ਇਹ ਗੋਂਗਲੂ ਤੋਂ ਮਿੱਟੀ ਝਾੜਦੀਆਂ ਨੇ ਤੇ ਜਿਹੜੇ ਕਰਦੇ ਨੇ ਉਹਨਾਂ ਨੂੰ ਡਿਬਲੂਗੜ੍ਹ ਵਿਖਾ ਦਿਆ ਕਰਦੇ ਨੇ। ਇਦਾਂ ਨਾ ਕਰੋ, ਤਕੜੇ ਹੋ, ਆਪਣੇ ਪਿੰਡ ਦੀ ਰਾਖੀ ਆਪ ਕਰੋ। ਜਿਹੜੇ ਆਪਣੇ ਪਿੰਡ ਦੀ ਰਾਖੀ ਕਰਦੇ ਨੇ, ਗਿਆਨ ਦਾ ਦੀਵਾ ਉਹਨਾਂ ਦੇ ਅੰਦਰ ਚੱਲਦਾ ਜੇ। 12 ਸਾਲ ਦਾ ਬੱਚਾ ਹੱਥ ਤੇ ਦੀਵਾ ਜਗਾ ਕੇ ਤੁਰਿਆ ਆਉਂਦਾ ਤੇ ਕੋਈ ਸਾਧੂ ਮਿਲ ਪਿਆ। ਉਹਨੇ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹਨੇ ਗਾੜੀਓਂ ਆਖਿਆ, ਬਾਬਾ ਜੀ ਧਰਮਸ਼ਾਲਾ ਦੇ ਵਿੱਚੋਂ। ਸਾਧੂ ਨੇ ਫਿਰ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹਨੇ ਆਖਿਆ, ਜੀ ਧਰਮਸ਼ਾਲਾ ਚੋਂ। ਤੀਜੀ ਵਾਰ ਫਿਰ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਉਹ ਕਹਿੰਦਾ, ਬਾਬਾ ਜੀ ਆਦੀਵਾਸੀ ਲੋਕ ਸਾਂ, ਪੱਥਰ ਤੇ ਪੱਥਰ ਨੂੰ ਘਸਾ ਕੇ ਅੱਗ ਕੱਢਦੇ ਸਾਂ, ਮਸੀ ਦਿਨੀ ਪੱਥਰ ਗਰਮ ਹੁੰਦਾ ਸੀ, ਫਿਰ ਉਹਦੇ ਤੇ ਸੁੱਕੇ ਕੱਖ ਰੱਖ ਕੇ ਫੂਕ ਮਾਰਦੇ ਸਾਂ, ਅੱਗ ਬਲ ਜਾਂਦੀ, ਸਾਰਾ ਸ਼ਹਿਰ ਹੀ ਪੱਥਰ ਤੇ ਪੱਥਰ ਘਸਾਈ ਜਾਂਦਾ ਸੀ। ਬੁੱਧੀਵਾਨ ਲੋਕ ਇਕੱਠੇ ਹੋਏ, ਸਾਡੇ ਕੋਲ ਜੰਗਲ ਬੇਸ਼ੁਮਾਰ ਹੈ, ਜੰਗਲ ਕੱਟਿਆ ਗਿਆ, ਧਰਮਸ਼ਾਲਾ ਤਿਆਰ ਕੀਤੀ ਗਈ, ਉਹਦੇ ਵਿੱਚ ਲੱਕੜਾਂ ਭਰ ਦਿੱਤੀਆਂ ਗਈਆਂ ਤੇ ਘਰ ਪ੍ਰਤੀ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਗਈ, ਲੱਕੜ ਤੇ ਲੱਕੜ ਨੂੰ ਰੱਖੀ ਜਾਂਦਾ ਤੇ ਸਾਰਾ ਸ਼ਹਿਰ ਉੱਥੋਂ ਅੱਗ ਲੈ ਕੇ ਆਉਂਦਾ ਹੈ। ਮੈਂ ਵੀ ਉੱਥੋਂ ਲੈ ਕੇ ਆਇਆ ਹਾਂ ਬਾਬਾ, ਮੈਂ ਪ੍ਰਕਾਸ਼ ਧਰਮਸ਼ਾਲਾ ਚੋਂ ਲੈ ਕੇ ਆਇਆ ਹਾਂ। ਜਦੋਂ ਚੌਥੀ ਵੇਰਾ ਸੰਤ ਨੇ ਪੁੱਛਿਆ, ਕਾਕਾ ਪ੍ਰਕਾਸ਼ ਕਿੱਥੋਂ ਆਇਆ ਹੈ? ਕਹਿੰਦੇ 12 ਸਾਲ ਦੇ ਬੱਚੇ ਨੇ ਪੱਲੂ ਮਾਰ ਕੇ ਦੀਵਾ ਬੁਝਾ ਦਿੱਤਾ। ਬਾਬਾ ਮੈਨੂੰ ਨਹੀਂ ਪਤਾ ਪ੍ਰਕਾਸ਼ ਕਿੱਥੋਂ ਆਇਆ ਹੈ, ਪਰ ਮੈਨੂੰ ਦੱਸ ਕੇ ਤਾਂ ਜਾ ਪ੍ਰਕਾਸ਼ ਗਿਆ ਕਿੱਥੇ ਹੈ। ਜਾਈ ਨਾ, ਮੈਨੂੰ ਦੱਸ ਕੇ ਜਾਈ ਪ੍ਰਕਾਸ਼ ਗਿਆ ਕਿੱਥੇ ਹੈ। ਹੁਣ ਸਾਧੂ ਦੇ ਗਲ ਵਕੜੀ ਪੈ ਗਈ ਵੀ ਕਰਾਂ ਕੀ, ਉਹ 12 ਸਾਲ ਦਾ ਕਾਕਾ ਘੇਰ ਕੇ ਪੈ ਗਿਆ ਹੈ। ਮੈਨੂੰ ਨਹੀਂ ਪਤਾ ਬਾਬਾ ਪ੍ਰਕਾਸ਼ ਕਿੱਥੋਂ ਆਇਆ ਹੈ, ਪਰ ਤੂੰ ਦੱਸ ਪ੍ਰਕਾਸ਼ ਗਿਆ ਕਿੱਥੇ ਹੈ। ਕਹਿੰਦੇ ਸਾਧੂ ਪੂਰਾ ਭਾਂਡਾ ਸੀ, ਆਟੇ ਮੰਗ ਸਾਧ ਥੋੜੀ ਸੀ, ਤਤ ਬੇਤਾ ਸੀ, ਬੰਦਗੀ ਵਾਲਾ ਸੀ, ਜਿਹਦੀ ਬਾਬਤ ਗੁਰਬਾਣੀ ਕਹਿੰਦੀ ਸੰਤ ਅਨੰਤੇ ਅੰਤਰ ਨਾਹੀ। ਉਹਨੇ ਕਲਾਵੇ ਚ ਲਿਆ, ਕਹਿੰਦਾ ਕਾਕਾ ਅੱਗ ਅੰਗੀਠੀ ਚ ਬਾਲ ਦਿੱਤੀ ਜਾਵੇ, ਅੱਗ ਚੁੱਲ੍ਹੇ 'ਚ ਬਾਲ ਦਿੱਤੀ ਜਾਵੇ, ਅੱਗ ਉਤਾਂਹ ਨੂੰ ਜਾਂਦੀ ਹੈ। 12 ਸਾਲ ਦੇ ਬੱਚੇ ਨੇ ਪੁੱਛਿਆ, ਬਾਬਾ ਅੱਗ ਉਤਾਂਹ ਨੂੰ ਕਿਉਂ ਜਾਂਦੀ ਹੈ? ਉਹਨੇ ਆਖਿਆ, ਪੁੱਤਰਾ ਇਹਦਾ ਮੇਨ ਧੁਰਾ ਸੂਰਜ ਹੈ ਤੇ ਜਿੰਨਾ ਚਿਰ ਤੱਕ ਅੱਗ ਸੂਰਜ ਵਿੱਚ ਅਭੇਦ ਨਹੀਂ ਹੁੰਦੀ ਓਨਾ ਚਿਰ ਸ਼ਾਂਤੀ ਨਹੀਂ ਪਾਉਂਦੀ। ਪਾਣੀ ਪਹਾੜ ਵਿੱਚੋਂ ਆਵੇ, ਪਾਣੀ ਨਦੀ ਵਿੱਚੋਂ ਆਵੇ, ਪਾਣੀ ਕਿਸੇ ਦਰਿਆ ਦਾ ਕੰਢਾ ਟੁੱਟ ਜਾਵੇ ਤੇ ਪਾਣੀ ਨਿਵਾਨ ਵਾਲੇ ਪਾਸੇ ਨੂੰ ਆਉਂਦਾ ਹੈ। 12 ਸਾਲ ਦੇ ਕਾਕੇ ਨੇ ਪੁੱਛਿਆ, ਬਾਬਾ ਪਾਣੀ ਨਿਵਾਨ ਵਾਲੇ ਪਾਸੇ ਨੂੰ ਕਿਉਂ ਆਉਂਦਾ ਹੈ? ਉਹ ਤਾਂ 12 70 ਸਾਲ ਦਾ ਬਾਬਾ ਹਜ਼ਾਰ ਦਾ ਨੋਟ ਮੂੰਹ 'ਚ ਪਾ ਕੇ ਤੇ ਕੰਜਰੀ ਨਾਲ ਕਹਿੰਦਾ ਖਿੱਚ ਕੇ ਵਿਖਾ। ਇਹਨੂੰ ਕੌਣ ਪੁੱਛੇਗਾ? ਉਹਨੂੰ ਤਾਂ ਪੁੱਛ ਲੇਗਾ ਕੋਈ ਨਾ ਕੋਈ। ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਬਾਬੇ ਨੂੰ ਤਾਂ ਪੁੱਛ ਲੱਗਾ, ਬਾਬਾ ਤੇਰੀ 5 ਸਾਲਾਂ ਦੀ ਉਮਰ, ਤੇਰੇ ਅੰਦਰ ਕਿੱਡੀ ਕੁ ਖਿੱਚ ਹੈ, ਤੇਰੇ ਕਰਕੇ ਰੱਬ ਧਰਤੀ ਤੇ ਆਇਆ ਤੇ ਹਰਨਾਕਸ਼ ਪਿਆ ਪਾੜਦਾ ਈ, ਕਿੱਡੀ ਕੁ ਤਾਕਤ ਰੱਖਦਾ ਹੈ? ਉਹਨੇ ਆਖਿਆ ਮੇਰੀ ਰੱਬ ਨਾਲ ਯਾਰੀ, ਜਿਹਦੀ ਰੱਬ ਨਾਲ ਯਾਰੀ ਹੋਵੇ ਦੁਨੀਆ ਤੇ ਉਹਦਾ ਵਾਲ ਵਿੰਗਾ ਨਹੀਂ ਹੁੰਦਾ। ਮਿਰਗੀ ਪੇਖੰਤ ਬਦਕ ਪਰਹਰੇਣ ਲਖੇ ਆਵਦ ਅਹੂ ਯਾਸਰ ਖੇਣ ਗੋਪਾਲੇ। ਨਾਨਕ ਰੋਮ ਨਾ ਛੇਦਿਅਤੇ ਬਹੁ ਜਤਨ ਕਰਤਾ ਬਲਵੰਤ ਕਾਰੀ। ਸੇਵੰਤ ਸੂਰਾ ਚਤੁਰ ਦਿਸੇ ਹੋਵੰਤ ਆਗਿਆ ਭਗਵਾਨ ਪੁਰਖੈ। ਨਾਨਕ ਕੀਟੀ ਸਾਚ ਅਕਰਖ ਤੇ। ਨਾਨਕ ਨਿਰੰਕਾਰੀ ਨੇ ਆਖਿਆ ਜਦੋਂ ਪ੍ਰਮਾਤਮਾ ਆਪਣੀ ਆਈ ਤੇ ਆਵੇ ਬੜਾ ਕੁਝ ਕਰ ਦਿੰਦਾ। ਕਾਕਾ ਪਾਣੀ ਨਿਵਾਣ ਵਾਲੇ ਪਾਸੇ ਨੂੰ ਤਾਂ ਆਉਂਦਾ ਈ, ਇਹਦਾ ਮੇਨ ਧੁਰਾ ਧਰਤੀ ਹੈ। ਐਵੇਂ ਤਿਵੇਂ ਜੀਵ ਰੂਪੀ ਆਤਮਾ ਦਾ ਮੇਨ ਧੁਰਾ ਜੇ ਪਰਮਾਤਮਾ। ਮੈਂ ਪਹਿਲਾਂ ਵੀ ਕਿਹਾ 100 ਹੱਥ ਰਸਾ ਸਿਰੇ ਤੇ ਗੰਢ, ਜਿੰਨਾ ਗੁੜ ਓਨਾ ਮਿੱਠਾ। ਇਹਦਾ ਮੇਨ ਧੁਰਾ ਪਰਮਾਤਮਾ ਹੈ। ਦੁਨੀਆ ਨਾਸਵੰਤ ਹੈ, ਜਿੰਨਾ ਚਿਰ ਪਰਮਾਤਮਾ ਨਾਲ ਨਾ ਜੁੜੇ ਅਬ ਕੀ ਚੁਟਕੀ ਠੌਰ ਨਾ ਠਾਓ।
ਤੁਸੀਂ ਕਹਿੰਦੇ ਭਾਵ ਕਿਵੇਂ ਲਿਖਿਆ, ਸਾਖੀ ਸੁਣਾ ਦਿਓ।
ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏਂਦਾ। ਜਿਹੜਾ ਇਸ ਪੌੜੀ ਤੋਂ ਡਿੱਗ ਪੈਂਦਾ ਹੈ ਉਹਦੇ ਜੰਮਣ ਤੇ ਮਰਨ ਦਾ ਗੇੜਾ ਕੱਟਿਆ ਜਾਂਦਾ ਹੈ।